ਇਹ ਸਮਾਂ ਚੱਲ ਰਿਹਾ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦਾ ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਜਿਹੜੇ ਨੇ ਦੁਨੀਆ ਭਰ ਦੇ ਵਿੱਚ ਇਸ ਵੇਲੇ ਹੋ ਰਹੇ ਨੇ। ਦੁਨੀਆ ਭਰ ਦੇ ਵਿੱਚ ਜਿਹੜੇ ਨੇ ਜਿੱਥੇ ਜਿੱਥੇ ਵੀ ਅ, ਪੰਜਾਬੀ ਡਾਇਸਪੋਰਾ ਵਸਦਾ ਹੈ, ਉਹ ਆਪਣੇ ਵੱਲੋਂ ਇਹਨਾਂ ਇਤਿਹਾਸਕ ਸਮਾਗਮਾਂ ਨੂੰ ਵੱਡੇ ਲੈਵਲ ਤੇ ਕਰਵਾ ਰਿਹਾ ਹੈ। ਲੇਕਿਨ ਇਸ ਵਾਰ ਅਸੀਂ ਜਿਹੜੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ, ਉਹ ਹੈਗੀ ਹੈ ਮਿੰਨੀ ਪੰਜਾਬ ਤੋਂ, ਜਿਸ ਨੂੰ ਅਸੀਂ ਨਿਊਯਾਰਕ ਦੇ ਵਿੱਚ ਰਿਚਮੰਡ ਹਿੱਲ ਇਲਾਕੇ ਨੂੰ ਮਿੰਨੀ ਪੰਜਾਬ ਆਖਦੇ ਹਾਂ। ਇੱਥੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵੱਲੋਂ ਸਮੂਹ ਗੁਰਦੁਆਰਾ ਸਾਹਿਬਾਨ ਅਤੇ ਧਾਰਮਿਕ ਜਥੇਬੰਦੀਆਂ ਅਤੇ ਰਾਜਨੀਤਿਕ ਜਥੇਬੰਦੀਆਂ ਦੇ ਸਹਿਯੋਗ ਸਦਕਾ ਇੱਕ ਵੱਡਾ ਇਵੈਂਟ ਜਿਹੜਾ ਹੈ ਉਹ ਸਮੋਕੀ ਪਾਰਕ ਰਿਚਮੰਡ ਹਿੱਲ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਆ ਕੇ ਸ਼ਮੂਲੀਅਤ ਕੀਤੀ।
ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਐਸੇ ਗੁਰ ਕੋ ਬਲ ਬਲ ਜਾਈਐ,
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 ਬਲ ਬਲ ਜਾਈਐ, ਬਲ ਬਲ ਜਾਈਐ,
ਬਲ ਬਲ ਜਾਈਐ, ਬਲ ਬਲ ਜਾਈਐ,
ਬੋਲੋ ਬਲ ਬਲ ਜਾਈਐ, ਬਲ ਬਲ ਜਾਈਐ,
ਬਲ ਬਲ ਜਾਈਐ, ਬਲ ਬਲ ਜਾਈਐ,
ਐਸੇ ਗੁਰ ਕੋ ਬਲ ਬਲ ਜਾਈਐ,
ਐਸੇ ਗੁਰ ਕੋ ਬਲ ਬਲ ਜਾਈਐ।
ਜੀ ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ,
ਜੀ ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਪ
ਗੁਰੂ ਤੇਗ ਬਹਾਦਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ।
ਪਕੜ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਂ ਵੀ ਤੇਗ ਹਾਂ, ਪਕੜ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਜਦੋਂ ਦੇਖੀਆਂ ਸੀ ਬਾਪ ਦੀਆਂ ਦੋ ਤੇਗਾਂ। ਮੈਂ ਤੇ ਜੰਮਦਿਆਂ ਹੀ ਤੇਗਾਂ ਦੀ ਛਾਂ ਮਾਣੀ, ਜਦੋਂ ਦੇਖੀਆਂ ਸੀ ਬਾਪ ਗੁਰੂ ਹਰਗੋਬਿੰਦ ਦੀਆਂ ਦੋ ਤੇਗਾਂ। ਉਹ ਮੇਰੇ ਬਾਪ ਗੁਰੂ ਹਰਗੋਬਿੰਦ ਦੀ ਅਣਖ ਬਹਾਦਰੀ ਤੇ ਰਿਆ ਪਰਖਦਾ ਤੇਰਾ ਪਿਓ ਸ਼ਾਹਜਹਾਨ ਤੇਗਾਂ। ਹੁਣ ਵੀ ਵੇਖ ਲਈ ਆਉਂਦੇ ਭਵਿੱਖ ਅੰਦਰ। ਇੱਕ ਗੱਲ ਮੈਂ ਸ਼ਹਾਦਤ ਦਾ ਜਾਮ ਪੀ ਜਾਣਾ ਅੱਜ ਚਾਂਦਨੀ ਚੌਂਕ ਦੇ ਚੁਰਾਹੇ 'ਚ, ਇੱਕ ਤੈਨੂੰ ਆਉਣ ਵਾਲੇ ਸਮੇਂ ਦੀ ਗੱਲ ਦੱਸ ਚੱਲਿਆ ਔਰੰਗਜ਼ੇਬ। ਹੁਣ ਵੀ ਵੇਖ ਲਈ ਆਉਂਦੇ ਭਵਿੱਖ ਅੰਦਰ, ਮੇਰੇ ਬੇਟੇ ਗੋਬਿੰਦ ਨੇ ਵਾਹੁਣੀਆਂ ਉਹ ਤੇਗਾਂ, ਓਏ ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ।
ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਉਹ ਸੰਤਾਂ ਦੀ ਬਰਸੀ ਅਗਲੇ ਜੂਨ ਚ ਆਉਣੀ, ਅਗਲੇ ਸਾਲ। ਆਪਾਂ ਸਾਰੇ ਕੋਸ਼ਿਸ਼ ਕਰੀਏ ਰਲ ਕੇ ਇੱਕ ਬਰਸੀ ਜੋ ਸਮੋਕੀ ਪਾਰਕ ਇੱਥੇ ਆਪਾਂ ਮਨਾਈਏ। ਮੈਂ ਆਜ ਪੂਰੀ ਬਰਾਦਰੀ ਬੈਠੀ ਹੈ, ਪੂਰੇ ਸਿੱਖ ਜਗਤ ਬੈਠਾ, ਮੇਰੇ ਵੀਰ ਜੀ ਇੱਥੇ ਸਾਰੇ ਬੈਠੇ ਨੇ। ਮੈਂ ਆਪ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਜੋ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਸੋਸਾਇਟੀ ਵਾਲਿਆਂ ਨੂੰ, ਉੱਥੇ ਸਾਰੀਆਂ ਸੁਸਾਇਟੀਆਂ ਬੈਠੀਆਂ, ਸੰਤਾਂ ਵੈਲਫੇਅਰ ਸੁਸਾਇਟੀ ਬੈਠੀ, ਸਾਰਿਆਂ ਨੂੰ ਬੇਨਤੀ ਕਰਦਾ ਹਾਂ ਜੋ ਅਗਲੀ ਵਾਰ ਆਪਾਂ ਇਕੱਠੇ ਹੋ ਕੇ ਸਲਾਹ ਕਰਕੇ ਜੋ ਸੰਤ ਬਾਬਾ ਪ੍ਰੇਮ ਸਿੰਘ ਬਰਾਲੇ ਦੀ ਬਰਸੀ ਜੂਨ ਦੇ ਮਹੀਨੇ ਵਿੱਚ ਆਪਾਂ ਸਮੋਕੀ ਪਾਰਕ 'ਚ ਇਦਾਂ ਹੀ ਚੜ੍ਹਦੀ ਕਲਾ 'ਚ ਮਨਾਈਏ, ਜਿੱਦਾਂ ਹੁਣ ਆਪਾਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜਾ ਮਨਾਇਆ ਹੈ ਸਾਢੇ ਤਿੰਨ ਸੌ ਸਤਾਰਾਂ ਸਾਹਿਬ ਜੀ। ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸੇਵਾ ਕਰਦੇ ਹਾਂ, ਸਾਡੇ ਕੋਲ ਕੋਈ ਗਲਤੀ ਹੋਵੇ ਅਸੀਂ ਆਪ ਸੰਗਤਾਂ ਨੂੰ ਮਾਫੀ ਮੰਗਾਂਗੇ। ਅਸੀਂ ਕੋਸ਼ਿਸ਼ ਕੀਤੀ ਹੈ ਤੇ ਸਾਰੀਆਂ ਸੁਸਾਇਟੀਆਂ ਨੂੰ, ਸਾਰੀਆਂ ਗੁਰੂ ਘਰਾਂ ਨੂੰ ਨਾਲ ਲੈ ਕੇ ਇਹ ਦਿਹਾੜਾ ਮਨਾਉਣ ਦੀ, ਤੇ ਅਸੀਂ ਅੱਗੋਂ ਵੀ ਚਾਹੁੰਦੇ ਹਾਂ, ਤੁਹਾਡੇ ਤੋਂ ਸਾਰਿਆਂ ਕੋਲ ਉਮੀਦ ਰੱਖਦੇ ਹਾਂ ਜੋ ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਆ ਰਹੀ ਹੈ, ਆਪਾਂ ਸਾਰੇ ਰਲ ਕੇ ਇਕੱਠੀ ਮਨਾਈਏ ਸਮੋਕੀ ਪਾਰਕ 'ਚ।
ਜੰਜੂ ਗਲਾਂ ਚੋਂ ਲਾਹ ਦਿਓ, ਸਭ ਨੂੰ ਮੁਸਲਮਾਨ ਬਣਾ ਦਿਓ। ਕਸ਼ਮੀਰੋਂ ਚੱਲ ਪੰਡਤ ਅਨੰਦਪੁਰ ਸਾਹਿਬ ਆਏ, ਕਰਨ ਫਰਿਆਦ ਅੱਗੇ ਸੀਸ ਝੁਕਾਏ। ਹਿੰਦੂ ਧਰਮ ਤੇ ਕਾਲੇ ਬੱਦਲ ਛਾਏ, ਨਹੀਂ ਕੋਈ ਹੋਰ ਜੋ ਸਾਨੂੰ ਬਚਾਏ। ਫੜ ਫੜ ਹਿੰਦੂ ਮੁਸਲਮਾਨ ਬਣਾਏ, ਨਹੀਂ ਤਾਂ ਸਾਨੂੰ ਨਹੀਂ ਤਾਂ ਜਾਨੋਂ ਮਾਰ ਮੁਕਾਏ। ਤਿਲਕ ਜੰਜੂ ਹੈ ਫੜ ਫੜ ਲਾਹੁੰਦਾ, ਮੰਦਰ ਢਾਹੁੰਦਾ ਮਸਜਿਦਾਂ ਬਣਾਉਂਦਾ। ਗੁਰੂ ਜੀ ਬੋਲੇ ਸਹਿ ਸੁਭਾਏ, ਸੁਨੇਹਾ ਔਰੰਗਜ਼ੇਬ ਕੋਲ ਪਹੁੰਚਾਇਆ ਜਾਏ। ਗੁਰੂ ਜੀ ਮੁਸਲਮਾਨ ਬਣ ਕੇ ਜਾਵਣ, ਸਾਰੇ ਹਿੰਦੂ ਮਗਰੇ ਆਵਣ। ਚਾਲੇ ਗੁਰੂ ਜੀ ਦਿੱਲੀ ਵੱਲ ਪਾਏ, ਸਿੱਖ ਸ਼ਰਧਾਲੂ ਨਾਲ ਕੁਝ ਆਏ। ਰਸਤੇ ਵਿੱਚ ਉਪਦੇਸ਼ ਸੁਣਾਉਂਦੇ, ਦਿੱਲੀ ਵੱਲ ਤੁਰੇ ਸਨ ਜਾਂਦੇ। ਸੁਣ ਕੇ ਸੁਨੇਹਾ ਔਰੰਗਜ਼ੇਬ ਗੁੱਸੇ ਵਿੱਚ ਆਇਆ, ਗੁਰੂ ਜੀ ਨੂੰ ਫੜਨ ਦਾ ਹੁਕਮ ਸੁਣਾ ਹੁਕਮ ਸੁਣਾਇਆ। ਪਿੰਜਰੇ 'ਚ ਡੱਕ ਚਾਂਦਨੀ ਚੌਕ ਲੈ ਆਏ, ਪਿੰਜਰੇ 'ਚ ਡੱਕ ਚਾਂਦਨੀ ਚੌਕ ਲੈ ਆਏ। ਜ਼ਾਲਮ ਸਰਕਾਰ ਨੇ ਜ਼ੁਲਮ ਬਹੁਤ ਢਾਏ।
ਚਲੋ ਇੱਧਰ
ਮੈਂ ਇੱਕ ਬੇਨਤੀ ਆਪਣੇ ਵੱਲੋਂ ਕਰਨਾ, ਜਿੱਦਾਂ ਮੇਰੇ ਵੀਰ ਨੇ ਪਹਿਲਾਂ ਕਿਹਾ, ਮੈਂ ਕਿਸੇ ਨਾਲ ਸਲਾਹ ਨਹੀਂ ਕੀਤੀ ਕਿ ਜੇ ਸੰਤ ਪ੍ਰੇਮ ਸਿੰਘ ਜੀ ਦਾ ਮਰਾਲੇ ਵਾਲਿਆਂ ਦੀ ਬਰਸੀ ਜਿਹੜੀ ਉਹ ਇਕੱਠੀ ਸਾਂਝੀ ਮਨਾਈ ਜਾ ਸਕੇ, ਬੜੀ ਖੁਸ਼ੀ ਦੀ ਗੱਲ ਆ। ਪਰ ਮੇਰੀ ਆਪਣੀ ਰਾਏ ਹੈ ਕਿ ਜੇ ਅਸੀਂ ਸਮੋਕੀ ਪਾਰਕ ਦੇ ਵਿੱਚ ਦੋ ਸਾਲ ਦੇ ਪ੍ਰੋਗਰਾਮ ਐਡੇ ਵੱਡੇ ਕਰਾ ਜਾਈਏ ਤੇ ਸਾਡੇ ਕੋਲ ਆਪ ਸਾਰੇ ਜਿਹੜੇ ਲੀਡਰ ਆ ਨਿਊਯਾਰਕ ਸਿਟੀ ਦੇ ਚੱਲਦੇ ਆਉਣਗੇ, ਸਾਨੂੰ ਕਿਸੇ ਵੱਲ ਵੇਖਣ ਦੀ ਲੋੜ ਨਹੀਂ। ਅੱਜ ਬਾਹਰ ਵੀ ਸਮੋਕੀ ਪਾਰਕ ਦੇ ਵਿੱਚ ਖਲੋਣ ਨੂੰ ਜਗ੍ਹਾ ਨਹੀਂ ਤੇ ਅੰਦਰ ਵੀ ਬਹਿਣ ਨੂੰ ਜਗ੍ਹਾ ਨਹੀਂਗਾ। ਮੈਂ ਇੱਥੇ ਹੀ ਆਪਣੇ ਸ਼ਬਦਾਂ ਨੂੰ ਸੰਕੋਚਦਾ ਤੇ ਮੈਂ ਆਪਣੇ ਵੀਰ ਨੂੰ ਤੇ ਇਹਦੀ ਸਮੁੱਚੀ ਟੀਮ ਨੂੰ ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਹਿੱਸਾ ਪਾਇਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਬਹੁਤ ਵਧਾਈ ਦਿੰਦਾ।
ਕਿਉਂਕਿ ਇਹ ਜੋ ਪ੍ਰੋਗਰਾਮ ਲਿਖੇ ਜਾਂਦੇ ਹਨ, ਸੰਗਤਾਂ ਦੇ ਸਹਿਯੋਗ ਨਾਲ ਲਿਖੇ ਜਾਂਦੇ ਹਨ। ਆਪ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸੰਗਤ ਅੱਜ ਸਾਰੇ ਗੁਰੂ ਘਰਾਂ ਤੋਂ ਇੱਥੇ ਸਮੋਕੀ ਪਾਰਕ ਵਿੱਚ ਹਾਜ਼ਰੀ ਭਰਨ ਆਈ ਹੈ। ਸਾਰੀਆਂ ਸੰਗਤਾਂ ਦਾ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ।
ਮੈਂ ਹੁਣ ਬੇਨਤੀ ਕਰਦਾ ਹਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਸੁਸਾਇਟੀ ਨਿਊਯਾਰਕ ਦੇ ਮੈਂਬਰ, ਉਹ ਪਲੀਜ਼ ਸਟੇਜ ਤੇ ਆ ਜਾਣ। ਉਹਨਾਂ ਨੂੰ ਪਿਆਰ ਤੇ ਸਤਿਕਾਰ ਨਾਲ ਟਰਾਫੀ ਦੇ ਨਾਲ ਹੀ ਸਨਮਾਨ ਕੀਤਾ ਜਾਏਗਾ। ਪਲੀਜ਼ ਅੱਜ ਜੋ ਮੈਂਬਰ ਆਏ ਹਨ ਸੰਸਥਾ ਤੋਂ, ਪਲੀਜ਼ ਆ ਜਾਣ ਸਟੇਜ ਤੇ। ਫਲਸ਼ਿੰਗ ਗੁਰਦੁਆਰਾ ਆਏ ਨੇ, ਹਿੰਮਤ ਸਿੰਘ ਫਲਸ਼ਿੰਗ ਗੁਰਦੁਆਰਾ ਤੋਂ ਨਾ ਹਿੰਮਤ ਸਿੰਘ।
ਹਿੰਮਤ ਸਿੰਘ ਖਲੋਤਾ ਤੇ ਅਸੀਂ ਅੱਗੇ।
ਨਹੀਂ ਨਹੀਂ
ਇਹਨਾਂ ਦਾ ਟਾਈਮ ਪੂਰਾ ਹੋ ਗਿਆ, ਟਾਈਮ ਘਟਾ ਲਈਏ ਅੱਧਾ ਘੰਟਾ ਫੇਰ।
ਇਸ ਦੀ ਖਾਤਰ ਇਹ ਐਲਾਨ ਕਰ ਦਿੱਤਾ ਸੀਗਾ ਕਿ ਜੇ ਕਿਸੇ ਨੇ ਮੇਰੇ ਰਾਜ ਭਾਗ ਦੇ ਵਿੱਚ ਰਹਿਣਾ ਹੈ ਤਾਂ ਉਹਨੂੰ ਇਸਲਾਮ ਧਰਮ ਅਖਤਿਆਰ ਕਰਨਾ ਪਵੇਗਾ। ਇਸ ਵਾਸਤੇ ਉਸਨੇ ਸਵਾ ਮਣ ਜੰਜੂ ਰੋਜ਼ ਦਾ ਉਤਾਰ ਕਰਕੇ ਹਿੰਦੂਆਂ ਨੂੰ ਮੁਸਲਮਾਨ ਬਣਾ ਕਰਕੇ ਫਿਰ ਸ਼ਾਮ ਨੂੰ ਰੋਟੀ ਖਾਂਦਾ ਸੀ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਸ਼ਾਹੀ ਇਮਾਮਾਂ ਨੂੰ। ਆਖਰਕਾਰ ਉਸਨੇ ਇਹ ਆਪਣੀ ਜੰਗ ਜਿਹੜੀ ਸੀ ਕਸ਼ਮੀਰ ਵਾਲੇ ਪਾਸੇ ਧਿਆਨ ਕੇਂਦਰਿਤ ਕੀਤਾ। ਕਸ਼ਮੀਰ ਇੱਕ ਭਾਰਤ ਦਾ ਐਸਾ ਖੇਤਰ ਹੈ ਜਿਹਦੇ ਵਿੱਚ ਅੱਜ ਵੀ ਭਾਰਤ ਦੀ ਕਸ਼ਮੀਰ ਦੀ ਜੰਗ ਅੱਜ ਵੀ ਅੱਜ ਤੱਕ ਵੀ ਚੱਲਦੀ ਆ ਰਹੀ ਹੈ।
ਅੱਜ ਜਿੱਥੇ ਅਸੀਂ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਾ, ਉੱਥੇ I think ਜਿਹੜੀ ਇੱਕ ਚੀਜ਼ ਸਾਡੇ ਸਾਰੇ ਹੀ ਸੈਲੀਬ੍ਰੇਸ਼ਨ ਤੇ ਕਮੈਮੋਰੇਸ਼ਨਸ ਦੀ ਇੱਕ ਥੀਮ ਹੁੰਦੀ ਹੈ, ਉਹ ਥੀਮ ਹੈ ਵੀ ਅਸੀਂ ਲੜਦੇ ਹਾਂ ਰਾਈਚਸਨੈਸ ਲਈ। ਅਸੀਂ ਆਪਣੇ ਹਿੱਤਾਂ ਲਈ ਨਹੀਂ ਲੜਦੇ, ਅਸੀਂ ਸਾਰਿਆਂ ਲਈ ਲੜਦੇ ਹਾਂ ਤਾਂ ਜੋ ਮਾਨਵਤਾ ਦੇ ਵਿੱਚ ਪ੍ਰਫੁੱਲਤਤਾ ਆਵੇ। ਸੋ ਜਿੱਥੇ ਅੱਜ ਗੁਰੂ ਸਾਹਿਬ ਨੇ ਦਾਸ ਨੂੰ ਜਿੱਤ ਬਖਸ਼ੀ ਹੈ ਮੇਅਰ ਦੀ ਇਲੈਕਸ਼ਨ ਦੇ ਵਿੱਚ, ਨਾਰਵਿਚ ਸ਼ਹਿਰ ਦੇ ਵਿੱਚ ਏਡਾ ਵੱਡਾ ਮਾਣ ਪ੍ਰਾਪਤ ਹੋਇਆ ਤੇ ਪੂਰੀ ਜਿਹੜੀ ਨਿਊ ਇੰਗਲੈਂਡ ਦੀਆਂ ਸੱਤ ਸਟੇਟਾਂ ਨੇ ਉਹਦੇ ਵਿੱਚ ਪਹਿਲਾ ਇੱਕ ਤੁਹਾਡਾ ਸਿੱਖ ਮੇਅਰ ਬਣਿਆ। ਸ੍ਰੀ ਅਕਾਲ। ਸੋ ਮੇਰੇ ਮਨ ਦੀ ਬੜੀ ਖੁਸ਼ੀ ਸੀ ਕਿਉਂਕਿ ਜਿਹੜੀ ਮੇਰੀ ਕੈਂਪੇਨ ਵੀ ਸੀ ਉਹ ਅਸੀਂ ਸੰਗਤੀ ਰੂਪ ਵਿੱਚ ਹੀ ਚਲਾਈ ਹੈ। ਉਸ ਮੇਅਰ ਦੀ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਸੰਗਤਾਂ ਨਾਲ ਮਿਲਿਆ ਵਾਂ ਨਿਊਯਾਰਕ ਆ ਕੇ, ਤੇ ਹੁਣ ਵੀ ਮੈਨੂੰ ਸੀ ਵੀ ਮੈਂ ਸ਼ੁਕਰਾਨੇ ਵਜੋਂ ਜ਼ਰੂਰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਹੈ, ਸੰਗਤ ਦਾ ਸ਼ੁਕਰਾਨਾ ਕਰਨਾ ਹੈ। ਨਾਲੇ ਇੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਉਹ ਵੀ ਬੜੇ ਸੁਚੱਜੇ ਤਰੀਕੇ ਨਾਲ ਸਾਰੇ ਪ੍ਰੋਗਰਾਮ ਨਿਭਾ ਰਹੇ ਨੇ, ਭਾਵੇਂ ਉਹ ਕਰਮਜੀਤ ਸਿੰਘ ਹੋਣ, ਕੁਲਦੀਪ ਸਿੰਘ ਜੀ ਹੋਣ, ਆਪਣਾ ਆਪਣਾ ਰਜਿੰਦਰ ਸਿੰਘ ਜੀ, ਰਘਬੀਰ ਸਿੰਘ ਜੀ, ਮਾਸਟਰ ਮਹਿੰਦਰ ਸਿੰਘ ਜੀ, ਸੋ ਸਾਰੀ ਜਿਹੜੀ ਇਹਨਾਂ ਦੀ ਟੀਮ ਹੈ, I think ਇਹ ਬੜੇ ਸੁਚੱਜੇ ਤਰੀਕੇ ਨਾਲ ਜਿਹੜੀ ਯੰਗ ਜਨਰੇਸ਼ਨ ਹੈ ਉਹਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ and it is very important that we have the next generation come in the leadership role. So ਮੈਂ ਚਾਹਾਂਗਾ ਵੀ ਅਗਲੇ ਚਾਰ ਸਾਲ ਸਾਡੇ ਕੋਲ ਇਹ ਪਲੇਟਫਾਰਮ ਹੈ। ਅਸੀਂ ਸਾਰੇ ਹੀ ਗੱਲ ਕਰਦੇ ਹਾਂ, ਖਾਲਸਾ ਰਾਜ ਦੀ ਵੀ ਗੱਲ ਕਰਦੇ ਹਾਂ, ਅਸੀਂ ਹਲੀਮੀ ਰਾਜ ਦੀ ਵੀ ਗੱਲ ਕਰਦੇ ਹਾਂ। ਆਓ ਅਸੀਂ ਸਾਰੇ ਹੀ ਮਿਲ ਕੇ ਨਾਰਵਿਚ ਸ਼ਹਿਰ, ਜਿੱਥੋਂ ਇਹ ਹਿਸਟਰੀ ਬਣੀ ਹੈ, ਉੱਥੇ ਦੇ ਲੋਕਾਂ ਲਈ ਵੀ ਕੰਮ ਕਰੀਏ, ਨਾਰਵਿਚ ਨੂੰ ਵੀ ਅਸੀਂ ਅਡਾਪਟ ਕਰੀਏ। ਜਿੱਥੇ ਅਸੀਂ ਸਾਰੇ ਚੰਗੇ ਮਾਨਵਤਾ ਲਈ ਕੰਮ ਇਹੋ ਜਿਹੀਆਂ ਸਟੇਜਾਂ ਤੋਂ ਕਰ ਰਹੇ ਹਾਂ, ਉਹ ਅਸੀਂ ਹੁਣ ਨਾਰਵਿਚ ਲਈ ਵੀ ਸਾਡੇ ਕੁਝ ਫਰਜ਼ ਨੇ। ਉੱਥੇ ਸਾਡੀ ਸਿੱਖਾਂ ਦੀ ਆਬਾਦੀ ਨਹੀਂ ਹੈਗੀ, ਤਿੰਨ ਚਾਰ ਪਰਿਵਾਰ ਹੀ ਨੇ। ਸੋ ਮੈਂ ਹੈਵੀਲੀ ਡਿਪੈਂਡ ਕਰਦਾ ਬਈ ਸਾਡੇ ਨਿਊਯਾਰਕ ਦੇ ਜਿਹੜੇ ਭੈਣ ਭਰਾ ਨੇ ਜ਼ਰੂਰ ਉੱਥੇ ਆਉਣ, ਦੋ ਘੰਟੇ ਦਾ ਰਾਹ ਹੈ ਤੇ ਅਸੀਂ ਉੱਥੇ ਸਿੱਖ ਮਿਊਜ਼ੀਅਮ ਵੀ ਬਣਾਇਆ ਹੈ। ਭਾਈ ਸਾਹਿਬ ਨਾਲ ਵੀ ਮੇਰੀ ਗੱਲਬਾਤ ਹੋਈ ਹੈ ਪਿੱਛੇ। ਸੋ ਅਸੀਂ ਜ਼ਰੂਰ ਚੰਗੇ ਕੰਮ ਜਿਹੜੇ ਨੇ ਉੱਥੇ ਡਿਸਪਲੇ ਕਰਕੇ ਦਿਖਾਈਏ, ਜੋ ਅਸੀਂ ਚਾਹੁੰਦੇ ਹਾਂ ਬਈ ਖਾਲਸਾ ਰਾਜ 'ਚ ਹੋਣ। ਤੇ ਮੀਰੀ ਪੀਰੀ ਦਾ ਕਨਸੈਪਟ ਜਿਹੜਾ ਹੈਗਾ ਤੇ ਦੇਗ ਤੇਗ ਫਤਿਹ ਦਾ ਕਨਸੈਪਟ, ਉਹ ਅਸੀਂ ਸਹੀ ਮਾਇਨੇ 'ਚ ਇੰਪਲੀਮੈਂਟ ਕਰੀਏ ਜਿੱਥੇ।
ਜਿੱਥੇ ਦੁਨੀਆ ਭਰ ਦੇ ਵਿੱਚੋਂ ਨਾਮੀ ਗ੍ਰਾਮੀ ਕੀਰਤਨੀਏ ਜਥੇ, ਢਾਡੀ ਜਥੇ ਪਹੁੰਚੇ ਹੋਏ ਸਨ, ਉੱਥੇ ਹੀ ਵਿਸ਼ੇਸ਼ ਤੌਰ ਤੇ ਭਾਰਤ ਦੇ ਵਿੱਚੋਂ ਹਰਿਆਣਾ ਸਰਕਾਰ ਦੇ ਅਫਸਰ ਸਰਦਾਰ ਗਗਨਦੀਪ ਸਿੰਘ ਵੀ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਅਤੇ ਉਹਨਾਂ ਦੀ ਕਈ ਸਾਲਾਂ ਦੀ ਰਿਸਰਚ ਨੇ ਆਪਣੇ ਆਪ 'ਚ ਸਾਰਿਆਂ ਨੂੰ ਦੰਗ ਰੱਖ ਦਿੱਤਾ, ਜਦੋਂ ਉਹਨਾਂ ਨੇ ਨੌਵੇਂ ਪਾਤਸ਼ਾਹ ਦੀ ਜ਼ਿੰਦਗੀ ਦੇ ਉੱਤੇ ਉਹ ਤੱਥ ਜਿਹੜੇ ਨੇ ਸਾਡੇ ਸਾਹਮਣੇ ਲਿਆ ਕੇ ਆਏ, ਜਿਹੜੇ ਤੱਥਾਂ ਨੂੰ ਅਜੇ ਤੱਕ ਜਿਹੜਾ ਕਈ ਲਿਖਾਰੀਆਂ ਨੇ ਤੋੜ ਮਰੋੜ ਕੇ ਜਿਹੜਾ ਉਹ ਪੇਸ਼ ਕੀਤਾ ਸੀ ਜਾਂ ਕਹਿ ਸਕਦੇ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣੇ ਹੀ ਤਰੀਕੇ ਦਾ ਖੋਰੂ ਪਾਇਆ ਸੀ, ਲੇਕਿਨ ਉਹਨਾਂ ਦੇ ਵੱਲੋਂ ਪੇਸ਼ ਕੀਤੇ ਗਏ ਤੱਥਾਂ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਲੀਅਰ ਹੋਈਆਂ ਸਨ। ਅਤੇ ਨਾਲ ਹੀ ਨਾਲ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵੱਲੋਂ ਵੀ ਸਰਦਾਰ ਗਗਨਦੀਪ ਸਿੰਘ ਵੱਲੋਂ ਸਿੱਖ ਕੌਮ ਨੂੰ ਦਿੱਤੀ ਗਈ ਦੇਣ ਅਤੇ ਉਹਨਾਂ ਦੇ ਵੱਲੋਂ ਤਕਰੀਬਨ ਹੁਣ ਤੱਕ ਬਾਰਾਂ ਕਿਤਾਬਾਂ ਜਿਹੜੀਆਂ ਨੇ ਲਿਖ ਕੇ ਜਿਹੜੀਆਂ ਸਿੱਖ ਧਰਮ ਨੂੰ ਸਮਰਪਿਤ ਕੀਤੀਆਂ ਗਈਆਂ ਨੇ, ਉਹਦੇ ਲਈ ਉਹਨਾਂ ਦਾ ਗੋਲਡ ਮੈਡਲ ਦੇ ਨਾਲ ਜਿਹੜਾ ਉਹ ਸਨਮਾਨ ਕੀਤਾ ਗਿਆ। ਇਸ ਦੇ ਨਾਲ ਹੀ ਨਾਲ ਨਿਊਯਾਰਕ ਸਿਟੀ ਦੇ ਕੌਂਸਲ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਇੱਕ ਵਿਸ਼ੇਸ਼ ਪ੍ਰੋਕਲੇਮੇਸ਼ਨ ਦੇ ਕੇ ਜਿਹੜਾ ਉਹ ਵੀ ਸਨਮਾਨਿਤ ਕੀਤਾ ਗਿਆ। ਇਹ ਆਪਣੇ ਆਪ 'ਚ ਕਹਿ ਸਕਦੇ ਕਿ ਇਹ ਦਿਹਾੜਾ ਜਿਹੜਾ ਹੈ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ, ਇਹ ਆਪਣੇ ਆਪ 'ਚ ਇਤਿਹਾਸਕ ਹੋ ਨਿਬੜਿਆ ਹੈ ਅਤੇ ਸੰਗਤਾਂ ਦੇ ਵੱਲੋਂ ਇਹ ਵੀ ਮੰਗ ਆਈ ਹੈ ਕਿ ਅਗਲੀ ਵਾਰ ਵੀ ਸਾਨੂੰ ਜਿਹੜੇ ਸਮਾਗਮ ਵੱਡੇ ਲੈਵਲ ਤੇ ਕਰਨੇ ਚਾਹੀਦੇ ਨੇ, ਸਾਰੀਆਂ ਕਮੇਟੀਆਂ ਇਕਜੁੱਟ ਹੋ ਕੇ ਇੱਕ ਮੰਚ ਦੇ ਉੱਤੇ ਇਕੱਠੀਆਂ ਹੋ ਕੇ ਇਸ ਤਰੀਕੇ ਦੇ ਵੱਡੇ ਸਮਾਗਮ ਕਰਨ, ਤਾਂ ਜੋ ਅਸੀਂ ਇੱਥੋਂ ਦੀ ਜਿਹੜੀ ਰਾਜਨੀਤੀ ਹੈ ਅਮਰੀਕਾ ਦੀ, ਉਸ ਨੂੰ ਅਸੀਂ ਦੱਸ ਸਕੀਏ ਕਿ ਸਾਡੀ ਹੋਂਦ ਜਿਹੜੀ ਹੈ ਅਮਰੀਕਾ ਦੇ ਵਿੱਚ ਕਿੱਡੀ ਵੱਡੀ ਹੈ। ਆਓ।